ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਇਹ ਜਿਹੜਾ ਮੁਸ਼ਕਿਲ ਵਾਲਾ ਸਮਾਂ ਪੰਜਾਬ ਤੇ ਆਇਆ, ਇਹ ਆਇਆ ਤਾਂ ਜ਼ਰੂਰ ਹੈ, ਰੱਬ ਦੀ ਕੋਈ ਕਰਨੀ ਹੈ ਇਹ, ਪਰ ਪੰਜਾਬੀਆਂ ਨੇ ਹੌਸਲੇ ਨਹੀਂ ਛੱਡੇ ਔਰ ਪੰਜਾਬੀਆਂ ਨੇ ਇੱਕ ਦੂਸਰੇ ਦਾ ਸਾਥ ਨਹੀਂ ਛੱਡਿਆ ਔਰ ਬਹੁਤ ਹੌਸਲੇ ਦੇ ਨਾਲ ਕੰਮ ਕੀਤਾ। ਔਰ ਬਾਬਾ ਜੀ ਦੀ ਮਿਹਰ ਸਦਕਾ ਇਸ ਪੂਰੇ ਇਲਾਕੇ ਨੂੰ ਬਾਬਾ ਜੀ ਦੀ ਬਹੁਤ ਦੇਣ ਆ ਔਰ ਪਹਿਲੇ ਦਿਨ ਤੋਂ ਬਾਬਾ ਜੀ ਸੇਵਾ ਕਰ ਰਹੇ ਆ। ਅਸੀਂ ਵੀ ਇਹਨਾਂ ਦੇ ਆਸ਼ੀਰਵਾਦ ਸਦਕਾ ਨਾਲ ਲੱਗੇ ਹੋਏ ਆ, ਜਿੰਨੀ ਕੋਸ਼ਿਸ਼ ਅਸੀਂ ਕਰ ਸਕਦੇ ਹਾਂ ਕਰ ਰਹੇ ਹਾਂ। ਤੇ ਮੇਰੇ ਦੋਸਤ ਹੁਸੈਨ ਮੁੰਬਈ ਤੋਂ ਆਏ ਆ, ਕਿ ਇਹ ਵੀ ਇੱਕ ਸੋਸ਼ਲ ਵਰਕਰ ਨੇ ਔਰ ਇਹਨਾਂ ਦਾ ਵੀ ਇੱਕ ਬੜਾ ਮਨ ਸੀਗਾ ਕਿ ਮੈਂ ਪੰਜਾਬ ਚੱਲ ਕੇ ਸੇਵਾ ਕਰਾਂ, ਖੁਦ ਹੱਥੀਂ ਸੇਵਾ ਕਰਾਂ। ਅੱਜ ਉੱਥੋਂ ਆਪਣੇ ਨਾਲ ਅਨਾਜ ਵੀ ਲੈ ਕੇ ਆਏ ਔਰ ਉਹਨਾਂ ਪਰਿਵਾਰਾਂ ਦੇ ਦੁੱਖ ਵੀ ਸਾਂਝੇ ਕੀਤੇ ਤੇ ਨਾਲ ਉਹਨਾਂ ਪਸ਼ੂਆਂ ਲਈ ਚਾਰਾ ਵੀ ਲੈ ਕੇ ਆਏ। ਤੇ ਅੱਗੇ ਆਉਣ ਵਾਲੇ ਸਮੇਂ 'ਚ ਜੋ ਉੱਥੇ ਬਣਦੀ ਮਦਦ ਹੈ, ਉਹ ਆਪਾਂ ਸਾਰੇ ਮਿਲ ਜੁਲ ਕੇ ਕਰਾਂਗੇ। ਆਪਾਂ ਇੱਕ ਦੂਸਰੇ 'ਚ ਖਾਮੀਆਂ ਬਹੁਤ ਕੱਢਦੇ ਕਿ ਤੂੰ ਕੀ ਕੀਤਾ, ਤੂੰ ਕੀ ਕੀਤਾ। ਮੈਂ ਤਾਂ ਹਮੇਸ਼ਾ ਸਾਰਿਆਂ ਨੂੰ ਕਹਿੰਦਾ ਕਿ ਅਸੀਂ ਜਿੰਨੇ ਜੋਗੇ ਹਾਂ ਅਸੀਂ ਉਨਾ ਉਨਾ ਕਰੀਏ, ਜੇ ਕੁਝ ਨਹੀਂ ਕਰ ਸਕਦੇ ਤੇ ਇੱਕ ਪ੍ਰਮਾਤਮਾ ਅੱਗੇ ਦੁਆ ਕਰੀਏ ਕਿ ਪੰਜਾਬ ਜਲਦ ਆਪਣੇ ਪੈਰਾਂ ਤੇ ਦੁਬਾਰਾ ਖੜਾ ਹੋਵੇ।
ਕਿਸਾਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ, ਕੀ ਕੀ ਮੁਸ਼ਕਲਾਂ ਉਹਨਾਂ ਨੂੰ ਦੱਸੀਆਂ?
ਮੁਸ਼ਕਲਾਂ ਦੇਖੋ ਜੀ ਕਿ ਜ਼ਮੀਨਾਂ ਕਿਸਾਨਾਂ ਦੀਆਂ ਜਿਹੜੀਆਂ ਆ, ਉਹਨਾਂ ਨੂੰ ਸਿੱਧੀਆਂ ਹੋਣ ਦੇ 2-2 ਸਾਲ ਲੱਗ ਜਾਣੇ ਕਈਆਂ ਜ਼ਮੀਨਾਂ ਨੂੰ ਤਾਂ, ਕਿਉਂਕਿ ਜਿੰਨੀ ਰੇਤਾ ਆ ਗਈ ਆ, ਫਿਰ ਰੇਤਾ ਨੂੰ ਚੱਕਣ ਲਈ ਜਿਹੜਾ ਸਮਾਨ ਸਮੱਗਰੀ ਲੱਗਣੀ ਆ, ਉਹ ਵੀ ਕੋਈ ਆਸਾਨ ਕੰਮ ਨਹੀਂ ਹੈ। ਤੇ ਜਿਹੜੇ ਬੱਚਿਆਂ ਦੇ ਸਕੂਲ ਦੀਆਂ ਫੀਸਾਂ, ਪ੍ਰਾਈਵੇਟ ਸਕੂਲ ਜਿਹੜੇ ਜਾਂਦੇ ਆ, ਉਹ ਬੱਚਿਆਂ ਦੀਆਂ ਫੀਸਾਂ ਦੇਣ ਲਈ ਉਹਨਾਂ ਕੋਲ ਪੈਸੇ ਨਹੀਂ ਹੈ, ਜੋ ਉਹਨਾਂ ਨੇ ਕਿਹਾ ਕਿ ਕਿਸੇ ਤਰੀਕੇ ਉਹਨਾਂ ਦੀ ਮਦਦ ਕੀਤੀ ਜਾਵੇ। ਫਿਰ ਨਾਲ ਹੀ ਨਾਲ ਉਹਨਾਂ ਨੇ ਇਹ ਕਿਹਾ ਕਿ ਸਾਡੀ ਇੱਕ ਸਾਡੇ ਆਨਰੇਬਲ CM ਸਾਹਿਬ ਦੇ ਨਾਲ ਮੀਟਿੰਗ ਕਰਾਈ ਜਾਵੇ, ਜਿਹਦੇ ਵਿੱਚ ਉਹ ਇੱਥੇ ਦੇ ਹਾਲਾਤਾਂ ਬਾਰੇ ਦੱਸਣਗੇ, ਕਿਉਂਕਿ ਇਸ ਇਲਾਕੇ ਨੂੰ ਤਿੰਨੇ ਪਾਸਿਓਂ ਬਾਬਾ ਜੀ ਮਾਰ ਪੈਂਦੀ ਹੈ। ਬਾਕੀ ਬਾਬਾ ਜੀ ਤੇ ਲੋਕਲ ਇਹਨਾਂ ਨੂੰ ਜ਼ਿਆਦਾ ਪਤਾ, ਜੋ ਮੈਨੂੰ ਲੋਕਾਂ ਨੇ ਇਹ ਦੱਸਿਆ ਕਿ ਤਿੰਨਾਂ ਪਾਸਿਓਂ ਮਾਰ ਪੈਂਦੀ, ਤਿੰਨਾਂ ਦਰਿਆਵਾਂ ਤੋਂ, ਤੇ ਹਰ ਵੇਲੇ ਹਰ ਸਾਲ ਹੀ ਉਹ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਹਦਾ ਕੋਈ ਪੱਕਾ ਕੰਮ ਕੀਤਾ ਜਾਵੇ। ਤੇ ਮੈਂ ਜ਼ਰੂਰ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਮੈਂ ਉਹਨਾਂ ਦਾ ਪੱਖ ਸਰਕਾਰ ਅੱਗੇ ਰੱਖਾਂਗਾ ਤੇ ਮੈਂ ਉਮੀਦ ਕਰਦਾ ਕਿ ਸਾਡੇ CM ਸਾਹਿਬ ਤੇ ਸਾਡੀ ਸਰਕਾਰ ਜ਼ਰੂਰ ਉਹਨਾਂ ਦੀ ਗੱਲ ਵੀ ਸੁਣੇਗੀ। ਤੇ ਬਾਕੀ ਜਿਹੜੇ ਸਾਰੀਆਂ ਉਹ ਸੰਸਥਾਵਾਂ ਜਿਹੜੀਆਂ ਇਸ ਮੁਸ਼ਕਿਲ ਦੌਰ ਦੇ ਵਿੱਚ ਕੰਮ ਕਰ ਰਹੀਆਂ ਨੇ, ਚਾਹੇ ਉਹ ਖਾਲਸਾ ਏਡ ਆ ਜਾਂ ਬਾਕੀ ਜਿੰਨੀਆਂ ਵੀ ਪ੍ਰਾਈਵੇਟ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਸਿਰਫ ਤੇ ਸਿਰਫ ਮੈਂ ਸ਼ੁਕਰੀਆ ਅਦਾ ਕਰਦਾ ਹੱਥ ਜੋੜ ਕੇ। ਵੀਰੋ, ਤੁਸੀਂ ਬਹੁਤ ਤਗੜਾ ਕੰਮ ਕੀਤਾ, ਤੁਸੀਂ ਪੰਜਾਬ ਨੂੰ ਦੁਬਾਰਾ ਖੜਾ ਕਰਨਾ ਔਰ ਤੁਹਾਡੇ ਮਿਹਨਤ ਦੀ ਮੈਂ ਦਾਦ ਦਿੰਦਾ ਔਰ ਤੁਹਾਡੇ ਨਾਲ ਸਾਰਿਆਂ ਦੇ ਅਸੀਂ ਵੀ ਖੜੇ ਹਾਂ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਕੰਮ ਕਰ ਰਹੇ ਹੋ, ਬਹੁਤ।